Jagbani ਟੀਵੀ ਦੇਖ ਰਹੇ ਹੋ ਤੁਸੀਂ, ਤਾਂ ਇਸ ਵੇਲੇ ਅਸੀਂ ਸ਼ੰਭੂ ਬੈਰੀਅਰ ਤੇ ਮੌਜੂਦ ਹਾਂ। ਲਗਾਤਾਰ ਫੋਰਸ ਜਿੱਥੇ ਗੋਲੇ ਸੁੱਟ ਰਹੀ ਹੈ ਤਾਂ ਉੱਥੇ ਹੀ ਨੌਜਵਾਨ ਆਗੂ ਜਿਹੜਾ ਹੈਗਾ ਇੱਥੇ ਅੱਜ ਪਤੰਗਾਂ ਉਡਾ ਰਹੇ ਨੇ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਇੱਕ ਪਾਸੇ ਫੋਰਸ ਖੜੀ ਹੈ, ਫੋਰਸ ਵਾਲੀ ਪਾਸੇ ਜਿਹੜਾ ਹੈਗਾ ਆਗੂ ਪਤੰਗਾਂ ਉਡਾ ਰਹੇ ਨੇ, ਬਸੰਤ ਪੰਚਮੀ ਜਿਹੜੀ ਹੈਗੀ ਆ ਉਹਨੂੰ ਮਨਾ ਰਹੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਡਰੋਨ ਦੇ ਰਾਹੀਂ ਜਿੱਥੇ ਫੋਰਸ ਗੋਲੇ ਸੁੱਟ ਰਹੀ ਹੈ ਤਾਂ ਉੱਥੇ ਹੀ ਮੋਰਚੇ ਦੇ ਵਿੱਚ ਨੌਜਵਾਨ ਜਿਹੜੇ ਹਨ ਉਹ ਪਤੰਗਾਂ ਉਡਾ ਰਹੇ ਹਨ। ਤਾਂ ਦੂਜੇ ਪਾਸੇ ਇੱਕ ਤਸਵੀਰ ਜਿਹੜੀ ਹੈਗੀ ਆ ਤੁਹਾਨੂੰ ਇਹ ਵੀ ਦਿਖਾਉਣਾ ਚਾਹੂੰਗਾ ਕਿ ਜਦੋਂ ਗੋਲੇ ਸਿੱਟੇ ਜਾ ਰਹੇ ਨੇ, ਅਥਰੂ ਗੈਸ ਦੇ ਗੋਲੇ, ਤਾਂ ਇਸ ਤਰੀਕੇ ਦੇ ਨਾਲ ਜਿਹੜੀਆਂ ਬੋਰੀਆਂ ਨੇ ਉਹ ਪੂਰੀਆਂ ਗਿੱਲੀਆਂ ਕੀਤੀਆਂ ਜਾ ਰਹੀਆਂ ਨੇ। ਤਾਂ ਇੱਕ ਤਸਵੀਰ ਤੀਸਰੀ ਤੁਹਾਨੂੰ ਇਸ ਸਾਈਡ ਦਿਖਾਉਣਾ ਚਾਹਾਂਗੇ ਕਿ ਟਰਾਲੀਆਂ ਦੇ ਨਾਲ ਟੈਂਕੀਆਂ ਪਾਣੀਆਂ ਦੀਆਂ ਜਿਹੜੀਆਂ ਹੈਗੀਆਂ ਉਹ ਲਿਆਂਦੀਆਂ ਗਈਆਂ ਨੇ। ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਉੱਪਰ ਮੋਟਰ ਲਗਾਈ ਗਈ ਹੈ। ਤਾਂ ਜਦੋਂ ਕੋਈ ਅਥਰੂ ਗੈਸ ਦਾ ਗੋਲਾ ਛੱਡਿਆ ਜਾਂਦਾ ਤਾਂ ਉਸ ਨੂੰ ਕਿਸ ਤਰੀਕੇ ਦੇ ਨਾਲ ਨਸ਼ਟ ਕਰ ਰਹੇ ਨੇ। ਇਸ ਤਰੀਕੇ ਦੇ ਨਾਲ ਟੈਂਕੀਆਂ ਦੇ ਵਿੱਚ ਪਾਣੀ ਤੇ ਇਹ ਪਾਈਪਾਂ ਜਿਹੜੀਆਂ ਹੈਗੀਆਂ ਨੇ ਅੱਗੇ ਤੱਕ ਜਿਹੜੀਆਂ ਹੈਗੀਆਂ ਉਹ ਲਿਜਾਈਆਂ ਜਾ ਰਹੀਆਂ ਨੇ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇੱਕ ਪਾਸੇ ਫੋਰਸ ਜਿਹੜਾ ਹੈਗਾ ਉਹ ਅਥਰੂ ਗੈਸ ਦੇ ਗੋਲੇ ਸਿੱਟ ਰਹੀ ਹੈ ਤਾਂ ਦੂਜੇ ਪਾਸੇ ਇੱਥੇ ਇਸ ਤਰੀਕੇ ਦੀ ਤਸਵੀਰ ਜਿਹੜਾ ਹੈਗਾ, ਮਾਹੌਲ ਜਿਹੜਾ ਹੈਗਾ ਤੁਹਾਨੂੰ ਇਸ ਤਰੀਕੇ ਦਾ ਦੇਖਣ ਨੂੰ ਮਿਲੇਗਾ। ਤੁਸੀਂ ਟੀਵੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪਤੰਗਾਂ ਉਡਾਈਆਂ ਜਾ ਰਹੀਆਂ ਨੇ, ਅੱਗੇ ਵਧਣ ਦੀ ਕੋਸ਼ਿਸ਼ ਜਿਹੜਾ ਹੈਗਾ ਆਗੂ ਕਰ ਰਹੇ ਹਨ, ਨੌਜਵਾਨ ਕਰ ਰਹੇ ਹਨ। ਤਾਂ ਦੂਜੇ ਪਾਸੇ ਫੋਰਸ ਜਿਹੜੀ ਹੈਗੀ ਆ ਉਹ ਲਗਾਤਾਰ ਜਿਹੜੀ ਹੈਗੀ ਆ ਗੋਲੇ ਸਿੱਟ ਰਹੀ ਹੈ। ਕਈ ਨੌਜਵਾਨ ਜਿਹੜੇ ਹੈਗੇ ਹਜੇ ਵੀ ਇੰਜਰਡ ਹੋ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਆਗੂ ਵੀ ਜਿਹੜਾ ਹੈਗਾ ਹੌਲੀ ਹੌਲੀ ਅੱਗੇ ਆ ਰਹੇ ਨੇ ਤੇ ਸਾਫ਼ ਤੌਰ ਤੇ ਆਦੇਸ਼ ਦੇ ਰਹੇ ਨੇ ਨੌਜਵਾਨਾਂ ਨੂੰ ਕਿ ਜਾਬਤੇ ਦੇ ਵਿੱਚ ਰਹਿ ਕੇ ਹੀ ਜਿਹੜਾ ਹੈਗਾ ਉਹ ਅੱਗੇ ਵਧਣਾ ਹੈਗਾ। ਤਾਂ ਕੱਲ੍ਹ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਈਆਂ। ਤਾਂ ਇਹ ਤਸਵੀਰਾਂ ਨੇ ਸ਼ੰਭੂ ਬੈਰੀਅਰ ਦੀਆਂ, ਇਹ ਤਸਵੀਰਾਂ ਨੇ ਮੋਰਚੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਨੌਜਵਾਨ ਜਿਹੜੇ ਹਨ ਉਹ ਉਤਸ਼ਾਹਿਤ ਨਜ਼ਰ ਆ ਰਹੇ ਨੇ, ਤਾਂ ਅੱਗੇ ਵੱਧ ਰਹੇ ਨੇ ਲਗਾਤਾਰ। ਤਾਂ ਪੁਲਿਸ ਵੱਲੋਂ ਵੀ ਜਿਹੜਾ ਹੈਗਾ, ਫੋਰਸ ਵੱਲੋਂ ਵੀ ਜਿਹੜਾ ਹੈਗਾ ਲਗਾਤਾਰ ਚਾਹੇ ਉਹ ਰਬੜ ਦੀਆਂ ਗੋਲੀਆਂ ਛੱਡੀਆਂ ਜਾ ਰਹੀਆਂ ਨੇ ਤੇ ਅਥਰੂ ਗੈਸ ਦੇ ਗੋਲੇ ਜਿਹੜੇ ਹਨ ਉਹ ਛੱਡੇ ਜਾ ਰਹੇ ਨੇ। ਤਾਂ ਕੱਲ੍ਹ ਜਿਸ ਤਰੀਕੇ ਦੇ ਨਾਲ ਗੋਲੇ ਛੱਡੇ ਗਏ ਤਾਂ ਅੱਜ ਕਿਸਾਨਾਂ ਵੱਲੋਂ ਤੁਸੀਂ ਦੇਖ ਸਕਦੇ ਹੋ ਕਿ ਛੋਟੇ ਟਰੈਕਟਰ ਜਿਹੜੇ ਹੈਗੇ ਨੇ, ਖਾਸ ਤੌਰ ਤੇ ਇਹ ਛੋਟੇ ਟਰੈਕਟਰ ਵੀ ਜਿਹੜੇ ਹੈਗੇ ਨੇ ਅੱਗੇ ਲਿਆਂਦੇ ਗਏ ਨੇ। ਜਿੱਥੇ ਪੁਲਿਸ ਨੇ ਬੈਰੀਗੇਟਿੰਗ ਕੀਤੀ ਆ ਉਸ ਤੋਂ 100 ਮੀਟਰ ਦੀ ਦੂਰੀ ਤੇ ਹੀ ਇਹ ਟਰੈਕਟਰ ਜਿਹੜੇ ਹੈਗੇ ਨੇ ਉਹ ਇੱਥੇ ਲਗਾਏ ਗਏ ਨੇ। ਤਾਂ ਇਹਨਾਂ ਟਰੈਕਟਰਾਂ ਦੇ ਨਾਲ ਇਸ ਤਰੀਕੇ ਦੀਆਂ ਪਾਈਪਾਂ ਤੁਸੀਂ ਦੇਖ ਸਕਦੇ ਹੋ, ਇਹ ਪਾਈਪਾਂ ਪੂਰੀਆਂ ਅੱਗੇ ਤੱਕ ਜਾ ਰਹੀਆਂ ਨੇ।
ਇਹਨਾਂ ਪਾਈਪਾਂ ਦੇ ਰਾਹੀਂ ਹੀ ਜਿਹੜਾ ਹੈਗਾ ਜਦੋਂ ਕੋਈ ਅਥਰੂ ਗੈਸ ਦਾ ਗੋਲਾ ਆਉਂਦਾ ਹੈ ਤਾਂ ਉਸ ਨੂੰ ਨਸ਼ਟ ਕੀਤਾ ਜਾ ਰਿਹਾ, ਤਾਂ ਜੋ ਜਿਹੜੇ ਇਹ ਕਿਸਾਨ ਹਨ ਉਹਨਾਂ ਦਾ ਜ਼ਿਆਦਾ ਨੁਕਸਾਨ ਨਾ ਹੋਵੇ। ਕੱਲ੍ਹ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈਗਾ ਨੌਜਵਾਨ ਤੇ ਕਿਸਾਨ ਜਿਹੜੇ ਹਨ ਉਹ ਜ਼ਖਮੀ ਹੋ ਗਏ ਸੀ ਤੇ ਵੱਖ-ਵੱਖ ਹਸਪਤਾਲਾਂ ਦੇ ਵਿੱਚ ਜਿਹੜਾ ਹੈਗਾ ਉਹ ਭਰਤੀ ਹੋਏ ਸਨ। ਤਾਂ ਅੱਜ ਸਿਹਤ ਮੰਤਰੀ ਬਲਬੀਰ ਸਿੰਘ ਹੋਣਾ ਨਾਲ ਵੀ ਅਸੀਂ ਗੱਲਬਾਤ ਕੀਤੀ, ਉਹਨਾਂ ਵੱਲੋਂ ਵੀ ਜਿਹੜਾ ਹੈਗਾ ਜਿਹੜੇ ਜ਼ਖਮੀ ਕਿਸਾਨ ਨੇ ਉਹਨਾਂ ਦਾ ਹਾਲ ਚਾਲ ਪੁੱਛਣ ਦੇ ਲਈ ਦੌਰਾ ਜਿਹੜਾ ਹੈਗਾ ਉਹ ਰਾਜਪੁਰਾ ਹਸਪਤਾਲ, ਪਟਿਆਲਾ ਹਸਪਤਾਲ ਤੇ ਉਹ ਮੋਹਾਲੀ ਹਸਪਤਾਲ ਦੇ ਵਿੱਚ ਉਹਨਾਂ ਵੱਲੋਂ ਕੀਤਾ ਗਿਆ। ਜਾਇਜ਼ਾ ਵੀ ਲਿਆ ਗਿਆ ਕਿ ਕਿਸੇ ਵੀ ਤਰੀਕੇ ਦੀ ਕੋਈ ਸਮੱਸਿਆ ਕਿਸੇ ਨੂੰ ਨਾ ਆਵੇ ਤੇ ਐਂਬੂਲੈਂਸਾਂ ਜਿਹੜੀਆਂ ਹਨ, ਖਾਸ ਤੌਰ ਤੇ 14 ਐਂਬੂਲੈਂਸਾਂ ਜਿਹੜੀਆਂ ਹਨ ਉਹ ਮੋਹਾਲੀ ਦੇ ਵਿੱਚ ਜਿਹੜਾ ਹੈਗਾ ਉਹ ਤੈਨਾਤ ਕੀਤੀਆਂ ਗਈਆਂ ਨੇ। ਤਾਂ ਹੋਰ ਵੱਧ ਜਿਹੜੀਆਂ ਐਂਬੂਲੈਂਸਾਂ ਨੇ ਉਹਨਾਂ ਨੂੰ ਵੀ ਤੈਨਾਤ ਜਿਹੜੀ ਹੈਗੀ ਕਰਨ ਦੀ ਗੱਲ ਬਲਬੀਰ ਸਿੰਘ ਹੋਣਾ ਵੱਲੋਂ ਜਿਹੜੀ ਹੈਗੀ ਆ ਉਹ ਕੀਤੀ ਗਈ ਹੈਗੀ ਹੈ। ਤਾਂ ਤੁਹਾਨੂੰ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਬਸੰਤ ਪੰਚਮੀ ਵੀ ਜਿਹੜਾ ਹੈਗਾ ਇਸ ਮੋਰਚੇ ਦੇ ਉੱਪਰ ਨੌਜਵਾਨ ਜਿਹੜੇ ਹੈਗੇ ਉਹ ਮਨਾਉਂਦੇ ਦਿਖਾਈ ਦੇ ਰਹੇ ਨੇ। ਤਾਂ ਗੱਲਬਾਤ ਵੀ ਕਰਦੇ ਹਾਂ ਇੱਕ ਜਿਹੜੇ ਕਿਸਾਨ ਲਗਾਤਾਰ ਇੱਥੇ ਪਤੰਗ ਉਡਾ ਰਹੇ ਨੇ, ਹੌਸਲੇ ਇੰਨੇ ਵਧੇ ਹੋਏ ਨੇ। ਜੀ, ਕੀ ਨਾਮ ਹੈ ਤੁਹਾਡਾ, ਕਿਹੜੀ ਯੂਨੀਅਨ ਤੋਂ ਜੀ ਤੁਸੀਂ?
ਜੋ ਦੱਸੋ ਪਤਾ ਨਹੀਂ।
ਪ੍ਰਧਾਨ ਜੀ,
ਨਾਮ ਕੀ ਹੈਗਾ ਤੁਹਾਡਾ?
ਹਾਂਜੀ, ਨਾ ਧਰਮਾ
ਕਿਸਾਨ ਨੌਜਵਾਨ ਸੰਘਰਸ਼ ਕਮੇਟੀ,
ਹਾਂ, ਕਿਹੜੀ ਯੂਨੀਅਨ ਤੋਂ?
ਇਨਸਾਨ ਜੋ
ਕਿਸਾਨ ਨੌਜਵਾਨ ਸੰਘਰਸ਼ ਕਮੇਟੀ, ਕਿਸਾਨ ਨੌਜਵਾਨ ਸੰਘਰਸ਼ ਕਮੇਟੀ।
ਕਿਹੜੀ ਯੂਨੀਅਨ? ਇੱਕ ਪਾਸੇ ਡਰੋਨ ਦੇ ਰਾਹੀਂ ਅਥਰੂ ਗੈਸ ਦੇ ਗੋਲੇ ਆ ਰਹੇ ਨੇ, ਦੇਖ ਰਹੇ ਹਾਂ ਅੱਜ ਤੁਸੀਂ ਇੰਤਜ਼ਾਮ ਪੂਰਾ ਕੀਤਾ ਹੋਇਆ, ਤੇ ਦੂਜੇ ਪਾਸੇ ਤੁਸੀਂ ਬਸੰਤ ਪੰਚਮੀ ਮਨਾ ਰਹੇ ਹੋ।
ਪੂਰਾ ਜੀ, ਪੂਰਾ ਆਪਣਾ ਪੂਰਾ ਇੰਤਜ਼ਾਮ ਹੈ ਜੀ। ਇਹ ਜੀ ਸਾਡਾ ਮੋਦੀ ਨੇ ਸਾਨੂੰ ਬਹੁਤ ਦੁਖੀ ਕੀਤਾ ਹੋਇਆ ਵਾ। ਮੋਦੀ ਦੇ ਦੁੱਖ 'ਚ ਅਸੀਂ ਆਪਣੇ ਪਤੰਗਾਂ ਤਾਂ ਹਨੇਰੇ 'ਚ ਹੀ ਰੱਖਣੀਆਂ ਨੇ। ਬਿਲਕੁਲ ਜੀ, ਅਸੀਂ ਇਹਨਾਂ ਨਾਲ ਮੱਥਾ ਲਾਇਆ ਹੋਇਆ ਏ। ਹਾਂਜੀ, ਤੇ ਅਸੀਂ ਸਾਨੂੰ ਬਾਰਡਰਾਂ ਤੇ ਮਨਾਉਣੀ ਪੈਣ ਡਈ ਆ।
ਬਾਰਡਰਾਂ ਤੇ ਮਨਾਉਣੀ ਪੈਣ ਡਈ ਆ।
ਮਨੋਰੰਜਨ ਪੂਰਾ ਕਰਨ ਦੇ ਮੋਦੀ ਦਾ ਇਹ ਸੋਚੇ ਕਿ ਅਸੀਂ ਮਨੋਰੰਜਨ ਨਹੀਂ ਕਰਦੇ, ਆਪਣਾ ਪੂਰਾ ਜ਼ੋਰ ਲਾ ਲੇ ਮੋਦੀ। ਮੋਦੀ ਕੋਲ ਅਸੀਂ ਆਪਣੇ ਹੱਕ ਲੈ ਕੇ ਜਾਣੇ ਆ।
ਕਿਹੜਾ ਏਰੀਆ ਕਿਹੜਾ ਆਪਣਾ?
ਆਪਣਾ ਜੀ ਅੰਮ੍ਰਿਤਸਰ ਏਰੀਆ। ਹਾਂਜੀ ਹਾਂਜੀ
ਤੇ ਜਿਸ ਤਰੀਕੇ ਦੇ ਨਾਲ ਗੋਲੇ ਸੁੱਟੇ ਜਾ ਰਹੇ ਨੇ, ਅੱਜ ਬਚਾਅ ਹੈਗਾ ਨੌਜਵਾਨ ਆਪਣੇ?
ਹਾਂਜੀ ਹਾਂਜੀ। ਬਚਾ ਜੀ, ਸਾਡੇ ਪੰਜ ਬੰਦੇ ਜ਼ਖਮੀ ਹੋ ਗਏ ਨੇ। ਕੋਈ ਗੋਲੇ ਦਾ ਸਾਨੂੰ ਕੋਈ ਨਹੀਂ ਹੈਗਾ। ਗੋਲੇ ਜਿੰਨੇ ਮਰਜ਼ੀ ਅੱਥਰੂ ਗੈਸ ਸੁੱਟ, ਸਾਡੇ ਚਾਰ ਬੰਦੇ ਫੱਟੜ ਹੋ ਗਏ ਆ। ਦਵਾਈ ਦੇ ਰਹੇ ਡਾਕਟਰ, ਫ੍ਰੀ ਦਵਾਈ ਦੇ ਰਿਹਾ। ਬਹੁਤ ਸਹਿਯੋਗ ਸਾਨੂੰ ਹਰ ਇੱਕ ਮੋਰਚੇ ਵਾਲੇ ਸਾਡਾ ਸਹਿਯੋਗ ਬਹੁਤ ਦੇ ਰਿਹਾ। ਮੋਦੀ ਸਾਨੂੰ ਬਹੁਤ ਦੁਖੀ ਕੀਤਾ। ਮੋਦੀ ਨੇ ਜਿਹੜੇ ਕਾਨੂੰਨ ਰੱਖੇ ਨੇ ਬਹੁਤ ਗਲਤ ਰੱਖੇ ਨੇ। ਹਰ ਇੱਕ ਦੇ ਭਲੇ ਵਾਸਤੇ ਚਾਹੀਦਾ, ਗਲਤ ਕੰਮ ਤੇ ਗਲਤੀ ਆ। ਹਾਂਜੀ, thank you ਵੀਰ ਜੀ।
ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਕਿਸ ਤਰੀਕੇ ਦੇ ਨਾਲ ਜਿਹੜੇ ਨੌਜਵਾਨ ਹਨ, ਫਿਲਹਾਲ ਅੰਮ੍ਰਿਤਸਰ ਦੇ ਇਹ ਨੌਜਵਾਨ ਸਨ, ਤਾਂ ਸਾਫ਼ ਤੌਰ ਤੇ ਇਹ ਕਹਿੰਦੇ
ਕਿਹੜਾ ਚੈਨਲ ਆਪਣਾ ਪੰਜਾਬ?
ਨਜ਼ਰ ਆ ਰਹੇ ਨੇ ਕਿ ਇਹਨਾਂ ਦੇ ਹੌਸਲੇ ਇੰਨੇ ਕੁ ਬੁਲੰਦ ਹਨ, ਸਰਕਾਰ ਕੁਛ ਮਰਜ਼ੀ ਕਰ ਲਵੇ, ਇਹ ਪਿੱਛੇ ਨਹੀਂ ਹਟਣ ਵਾਲੇ। ਇਸੇ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਹਵਾ ਦੇ ਵਿੱਚ ਪਤੰਗਬਾਜ਼ੀ ਜਿਹੜੀ ਹੈਗੀ ਉਹ ਕੀਤੀ ਜਾ ਰਹੀ ਹੈ। ਬਸੰਤ ਪੰਚਮੀ ਮਨਾ ਰਹੇ ਨੇ, ਕਹਿ ਰਹੇ ਨੇ ਸਾਨੂੰ ਕਿਸੇ ਦਾ ਕੋਈ ਡਰ ਨਹੀਂ ਹੈ। ਤਾਂ ਤਮਾਮ ਤਸਵੀਰਾਂ ਤੁਹਾਨੂੰ ਸ਼ੰਭੂ ਬੈਰੀਅਰ ਤੋਂ ਦਿਖਾ ਰਹੇ ਹਾਂ। ਫਿਲਹਾਲ ਹੋਰ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ। ਫਿਲਹਾਲ ਇਹ ਇੱਕ ਤਸਵੀਰ ਜਿਹੜੀ ਹੈਗੀ ਆ ਉਹ ਮੋਰਚੇ ਦੀ ਤਸਵੀਰ ਹੈ। ਤਾਂ ਜਿਸ ਇੱਕ ਪਾਸੇ ਜਿਹੜਾ ਹੈਗਾ ਫੋਰਸ ਗੋਲੇ ਸੁੱਟ ਰਹੀ ਹੈ, ਤਾਂ ਦੂਜੇ ਪਾਸੇ ਜਿਹੜੇ ਨੌਜਵਾਨ ਹਨ, ਚਾਹੇ ਉਹ ਗੋਲਿਆਂ ਨੂੰ ਨਸ਼ਟ ਕਰਨ ਦੇ ਲਈ ਟੈਂਕੀਆਂ, ਪਾਣੀ ਦੀਆਂ ਟੈਂਕੀਆਂ ਛੋਟੇ ਟਰੈਕਟਰਾਂ ਤੇ ਨਾਲ ਇੱਥੇ ਲੈ ਕੇ ਆਏ ਨੇ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਨਸ਼ਟ ਕਰਨਾ, ਕਿਵੇਂ ਬਚਣਾ, ਉਹ ਤਰੀਕਾ ਇਹਨਾਂ ਵੱਲੋਂ ਕੱਢਿਆ ਗਿਆ। ਤਾਂ ਦੂਜੇ ਪਾਸੇ ਪਤੰਗ ਉਡਾ ਕੇ ਜਿਹੜਾ ਹੈਗਾ ਇਸ ਬਾਰਡਰ ਤੇ ਇਹ ਬਸੰਤ ਪੰਚਮੀ ਨੂੰ ਮਨਾ ਰਹੇ ਨੇ। ਸ਼ੰਭੂ ਬੈਰੀਅਰ ਤੋਂ ਵੀਡੀਓ ਜਰਨਲਿਸਟ ਰਜਤ ਦੇ ਨਾਲ jagbani ਲਈ ਵਰੁਣ ਭੱਟ।